ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਬਹੁਤ ਅਹਿਮ ਟੌਪਿਕ ਤੇ ਤੀਰਥ ਸਿੰਘ ਪਨੈਕਲ ਮੌਜੂਦ ਨੇ, ਰਿਫਿਊਜ਼ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਤੇ ਹੁਣ ਸਵਾਲ ਬੜਾ ਮਹੱਤਵਪੂਰਨ ਹੈ, ਪਰ ਸ਼ੁਰੂਆਤ ਕਰ ਲਈਏ welcome ਦੇ ਨਾਲ। ਸਤਿ ਸ਼੍ਰੀ ਅਕਾਲ ਤੀਰਥ ਜੀ, ਬਹੁਤ ਸਵਾਗਤ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੀਰਥ ਜੀ। ਹੁਣ ਚਰਚਾਵਾਂ ਕਈ ਤਰ੍ਹਾਂ ਦੀਆਂ Canada ਤੋਂ ਆ ਰਹੀਆਂ ਨੇ, ਕਹਿੰਦੇ ਆਉਂਦੇ ਸਮੇਂ 'ਚ IELTS ਦੀ ਰਿਕੁਆਇਰਮੈਂਟ ਵੱਧ ਸਕਦੀ ਹੈ, ਪੀਟੀਈ ਦੀ ਰਿਕੁਆਇਰਮੈਂਟ ਵੱਧ ਸਕਦੀ ਹੈ। ਕਦੋਂ ਕੁ ਵੱਧਦੀ ਹੈ?
ਤੇ ਸਰ, ਇਹ ਜਿਹੜਾ ਟੌਪਿਕ ਆ ਨਾ, ਇਹਦੇ ਨਾ ਦੋ ਵੱਖਰੇ ਐਂਗਲ ਆ। ਸੋ ਮੈਂ ਅੱਜ ਉਹ ਬੱਚੇ ਨੇ ਮਤਲਬ ਕਿ ਮਤਲਬ ਬੱਚਿਆਂ ਨੂੰ ਇੱਕ ਸਿੰਪਲ ਲੈਂਗੁਏਜ ਸਮਝਾਉਣ ਦੀ ਟਰਾਈ ਕਰੂੰਗਾ, ਕਿਉਂਕਿ ਨਾ ਦੋ ਐਂਗਲ ਆ। ਦੁਕਾਨਦਾਰੀ ਪਤਾ ਕਹਿੰਦੀ ਹੈ ਕਿ ਸਾਹਮਣੇ ਵਾਲੇ ਬੰਦੇ ਨੂੰ ਮੈਂ ਨਾ ਡਰਾਵਾਂ, ਸਾਹਮਣੇ ਵਾਲੀ ਦੁਕਾਨ ਬੰਦੇ ਨੂੰ ਨਾ ਮੈਂ ਅਰਜੈਂਸੀ ਕਰਾਵਾਂ ਕਿ ਬੇਟਾ ਅੱਜ ਹੀ ਆ। ਜਿੱਦਾਂ ਆਪਾਂ ਕਿਤੇ ਦੁਕਾਨ ਤੇ ਨਹੀਂ ਜਾਂਦੇ ਹੈਗੇ, ਜਦੋਂ ਉਹਨੂੰ ਕਹਿੰਦਾ ਭਰਾ ਅੱਜ ਹੀ ਸਮਾਨ ਲੈ ਲੈ, ਕੱਲ੍ਹ ਤਾਂ ਆਊਟ ਆਫ ਸਟਾਕ ਹੋ ਜਾਣਾ, ਕੱਲ੍ਹ ਰੇਟ ਵੱਧ ਜਾਣਾ, ਬੰਦਾ ਕਹਿੰਦਾ ਚੱਲ ਛੱਡ ਯਾਰ, ਲੈ ਯਾਰ ਅੱਜ। ਸੋ ਕਿਤੇ ਨਾ ਕਿਤੇ ਨਾ ਇਹ ਪੁਆਇੰਟ ਕਿਤੇ ਨਾ ਮੈਂ ਤਾਂ ਉਸ ਚੀਜ਼ ਨੂੰ ਹਜੇ ਉਹ ਚੀਜ਼ ਕਹਿ ਰਿਹਾ, ਕਿਉਂਕਿ ਮੈਂ ਹਰ ਬੱਚੇ ਨੂੰ ਕਦੇ ਵੀ ਕਹਿੰਦਾ ਹੁੰਦਾ ਵਾਂ, ਅੰਬੈਸੀ ਨੇ ਜਦੋਂ ਵੀ ਰੂਲ ਚੇਂਜ ਕਰਨੇ ਨਾ, ਮੇਰੇ ਵਰਗੇ ਨੂੰ ਦੱਸ ਕੇ ਜਾਂ ਪੁੱਛ ਕੇ ਨਹੀਂ ਕਰਨੇ ਹੈਗੇ। ਜਾਂ ਮੈਂ ਆ ਤੁਹਾਡੇ ਸਾਹਮਣੇ ਕਈ ਸਾਡੀਆਂ ਪ੍ਰੈਡਿਕਸ਼ਨ, ਅਸੀਂ ਸਿਰਫ ਪ੍ਰੈਡਿਕਟ ਕਰ ਸਕਦੇ ਹਾਂ, ਜੋ ਡੱਲਾ ਸਰ ਨਾਲ ਅਸੀਂ ਕਾਫੀ ਪਿਛਲੇ ਸਮੇਂ ਤੋਂ ਕਰਦੇ ਪ੍ਰੈਡਿਕਸ਼ਨ, ਉਹ ਵਾਹਿਗੁਰੂ ਦੀ ਕਿਰਪਾ ਨਾਲ ਸੱਚੀਆਂ ਹੋਈ ਜਾਂਦੀਆਂ। ਸੋ ਆ Private Colleges ਦੇ ਮਗਰ ਵੀ ਆਪਾਂ ਜੋ ਪ੍ਰੈਡਿਕਸ਼ਨ ਕੀਤੀਆਂ ਸੀ, ਉਹ ਜਿੰਨੀਆਂ ਚੀਜ਼ਾਂ ਸੱਚ ਹੀ ਹੋਈਆਂ ਅੱਜ ਤੱਕ, ਜਿੰਨੇ ਵੀ ਟ੍ਰੈਂਡ ਕੀਤੇ ਸੀਗੇ, ਉਹ ਲਗਭਗ ਮੈਂ ਕਹਿੰਦਾ ਵਾਹਿਗੁਰੂ ਨੇ ਇੱਜ਼ਤ ਹੀ ਜਿਹੜੀ ਕੀ ਹੈ ਬਣਾ ਕੇ ਰੱਖੀ ਆ। ਸੋ ਅੱਜ ਇੱਥੇ ਵੀ ਮੈਂ ਇੱਕ ਪ੍ਰੈਡਿਕਟ ਕਰ ਰਿਹਾ ਬੇਟਾ, ਪਿਛਲੀ ਵਾਰੀ ਵੀ ਜਦੋਂ ਆਇਆ ਸੀ ਰਿਕੁਆਇਰਮੈਂਟ ਡਿੱਗੀਆਂ ਸੀਗੀਆਂ ਨਾ, ਤੇ ਉਦੋਂ ਆ ਪਿਛ ਪਹਿਲੇ ਜਿਹੜੇ ਪੱਚੀ ਦਿਨ ਜਿਹਨਾਂ ਨੇ ਫਾਈਲਾਂ ਲਾਈਆਂ, ਬਹੁਤ ਬੱਚਿਆਂ ਦਾ ਨੁਕਸਾਨ ਹੋਇਆ। ਦਸ ਅਕਤੂਬਰ ਨੂੰ ਜਿਹੜਾ ਅਪਡੇਟ ਆਇਆ ਸੀ, ਬਾਰਾਂ ਨੂੰ ਕਲੈਰਿਟੀ ਆਈ, ਪੱਚੀ ਨੂੰ ਦੁਬਾਰਾ ਫਿਰ ਕਲੈਰਿਟੀ। ਦਸ ਤੋਂ ਪੱਚੀ ਜਿੰਨੀਆਂ ਫਾਈਲਾਂ ਲੱਗੀਆਂ ਨਾ, ਉਹ ਮੈਕਸਿਮਮ ਰਿਫਿਊਜ਼ ਹੋਈਆਂ ਸੀ। ਮੈਕਸਿਮਮ ਦੀ ਸਾਰੀਆਂ ਨਹੀਂ ਮੈਂ ਕਹੂੰਗਾ, ਜ਼ਿਆਦਾਤਰ ਰਿਫਿਊਜ਼ ਹੋਈਆਂ ਸੀ ਜੋ ਕਾਹਲੀ ਕੀਤੀ ਸੀ। ਸੋ ਉਦੋਂ ਵੀ ਜਿਹੜੇ ਅਪਡੇਟ ਸੀਗੇ ਨਾ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਅੰਬੈਸੀ ਨੇ ਜਦੋਂ ਵੀ ਰੂਲ ਚੇਂਜ ਕਰਨੇ ਆ, ਮੇਰੇ ਵਰਗੇ ਤੋਂ ਪੁੱਛ ਕੇ ਨਹੀਂ ਕਰਨੇ ਹੈਗੇ। ਜੇ ਹੁਣ ਵੀ ਕਰਦੀ ਆ ਨਾ, ਸੋ ਉਹਨਾਂ ਨੇ ਆਪਣਾ ਕਰਨਾ। ਤੇ ਇਹ ਹਜੇ ਤੱਕ ਕੋਈ ਵੀ ਔਰ ਕੋਈ ਵੀ ਇਹਦੀ ਅਪ ਜਿਹੜਾ ਆਊਟਕਮਿੰਗ ਇਹਦੀ ਨਿਊਜ਼ ਨਹੀਂ ਹੈਗੀ, ਆਲ ਜਸਟ ਰਿਊਮਰਸ ਆ। ਮੈਂ ਤਾਂ ਕਹੂੰਗਾ ਅਰਜੈਂਸੀ ਬੱਚੇ ਦੀ ਕ੍ਰੀਏਟ ਕਰਾਈ ਕੀਤੀ ਜਾ ਰਹੀ ਆ, ਹਾਂ ਭਰਾ ਅੱਜ ਹੀ ਕਰ ਲੈ, ਨਹੀਂ ਤਾਂ ਤੂੰ ਰਹਿਣਾ, ਅੱਜ ਹੀ ਕਰ ਲੈ, ਨਹੀਂ ਤਾਂ ਤੂੰ ਰਹਿ ਜਾਣਾ, ਮੇਰੇ ਕੋਲ Offer Letter ਲੈ, ਮੇਰੇ ਕੋਲ ਫੀਸ ਭਰ, ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ। ਤੇ ਹਾਂ, ਪਿਛਲੇ ਸਮੇਂ ਦੇ ਵਿੱਚ ਚਾਰ ਬੈਂਡ ਤੇ ਵੀਜ਼ਾ ਲੈ ਗਿਆ, ਮੈਨੂੰ ਵੀ ਬੜੇ ਚੈਲੰਜ ਆਏ। ਕਈ ਵਾਰੀ ਸਾਡੇ ਬਹੁਤ ਯੂਟਿਊਬਰ ਸਾਡੇ ਭਰਾਵਾਂ ਨੇ ਕਿਹਾ ਵੀ ਹੈ ਕਿ ਚਾਰ ਬੈਂਡ ਵਾਲੇ ਵੀਜ਼ੇ ਝੂਠ ਬੋਲਦੇ। ਉਹ ਬੜਾ ਮੈਨੂੰ ਸਾਨੂੰ ਝੂਠ ਬੋਲਣ ਦੀ ਕੀ ਲੋੜ ਆ, ਇਕੱਲੇ ਇਕੱਲੇ ਬੱਚੇ ਦਾ ਪ੍ਰੂਫ ਚੱਕੋ ਜਿੰਨਾ ਚਾਹੀਦਾ ਵਾ। ਚਾਰ, ਸਾਢੇ ਚਾਰ, ਪੰਜ, ਸਾਡੇ ਮਤਲਬ ਹਿਸਾਬ ਹੀ ਨਹੀਂ ਆ, ਕਿਉਂਕਿ ਕਿਉਂ ਆਏ ਵੀਜ਼ੇ? ਅੰਬੈਸੀ ਨੇ ਵੀਜ਼ੇ ਦਿੱਤੇ। ਅੰਬੈਸੀ ਨੇ ਪੰਜਾਬ ਦਾ ਮੈਂ ਕਹਿੰਦਾ ਕੋਈ ਬੱਚਾ ਹੀ ਨਹੀਂ ਛੱਡਿਆ SDS ਕੈਟਾਗਰੀ ਵਾਲਾ ਬੱਚਾ। ਸਾਡੇ ਤਾਂ ਸਾਰੇ ਬੱਚਿਆਂ ਦੇ ਵੀਜ਼ੇ ਤੇ ਮੋਸਟਲੀ ਤਕਰੀਬਨ ਮੈਂ ਤਾਂ ਕਹੂੰਗਾ ਇਸ ਦੌਰ ਦੇ ਵਿੱਚ ਬੜੇ ਸਾਰੇ ਏਜੰਟਸ ਜਿਹੜੇ ਕਿ ਬਣੇ ਆ, ਕਿਉਂਕਿ ਵੀਜ਼ਾ ਆ ਗਿਆ ਨਾ, ਬੱਚੇ ਨੂੰ ਤਾਂ ਵੀਜ਼ਾ ਚਾਹੀਦਾ। ਬਟ ਉਹ ਅੰਬੈਸੀ ਦੀ ਮੈਂ ਤਾਂ ਕਹੂੰਗਾ ਮਿਹਰਬਾਨੀ ਸੀਗੀ।
ਆਉਣ ਵਾਲੇ ਸਮੇਂ ਦੇ ਵਿੱਚ ਕਾਹਲੀ ਕਰਨ ਦੀ ਮੇਰੀ ਤਾਂ ਇੱਕੋ ਸਲਾਹ ਵਾ, ਲੋੜ ਨਹੀਂ ਹੈਗੀ। ਕਾਹਲੀ ਬਿਲਕੁਲ ਨਹੀਂ ਕਰਨੀ, ਆਪਣੀਆਂ ਜੋ ਰਿਕੁਆਇਰਮੈਂਟ ਆ ਫੁੱਲਫਿਲ ਕਰਦੇ ਚਲੋ। ਹਾਂ, ਅਟੈਸਟੇਸ਼ਨ Letter ਦਾ ਜਿਹੜਾ ਪ੍ਰੋਸੈਸ ਹੈ, ਉਹਦੀਆਂ ਵੀ ਸਾਰੀਆਂ ਜਿਹੜੀਆਂ ਡਿਊਟੀਆਂ ਨੂੰ, ਉਹਦੀਆਂ ਵੀ ਰਿਕੁਆਇਰਮੈਂਟਸ ਨੂੰ ਫੁੱਲਫਿਲ ਕਰੋ, ਆਪਣੀਆਂ ਫਾਈਲਸ ਲਾਓ। ਹਜੇ ਤੱਕ ਤਾਂ ਕੋਈ ਇਦਾਂ ਦਾ ਮੈਂ ਤਾਂ ਕਹੂੰਗਾ ਵਿਜ਼ਨ ਨਹੀਂ ਹੈ। ਜੇ ਆਉਂਦਾ ਵੀ ਹੈਗਾ ਵਾ ਤੇ ਸਾਨੂੰ ਉਹ ਐਕਸੈਪਟ ਕਰਨਾ ਪੈਣਾ ਆ। ਮੇਰੇ ਕੋਲ ਨਾ ਹੁਣ ਵੀ ਕਈ ਬੱਚੇ ਆ ਰਹੇ ਆ ਸਾਡੇ ਪੀਪੀਪੀ Colleges ਵਾਲੇ। ਮੇਰੇ ਵੀ ਦੋ ਸਟੂਡੈਂਟ ਆ, ਦੋ ਹੀ ਆ ਸਟੂਡੈਂਟ ਜਿਹੜੇ ਮੈਨੂੰ ਅੱਜ ਤੱਕ ਲੱਗ, ਜ਼ਿਆਦਾ ਬੱਚੇ ਤਾਂ ਹੋਰ ਵੀ ਹੈਗੇ ਜਿਹੜੇ ਫੀਸ ਪੇ ਸੀ, ਸਰ ਬਾਈ ਤਰੀਕ ਨੂੰ ਫਾਈਲ ਲੱਗ ਜਾਣੀ ਚਾਹੀਦੀ ਸੀ, ਬਸ ਇੱਕ ਦਿਨ ਲੇਟ ਹੋ ਗਈ। ਬੇਟਾ, ਬਾਈ ਤਰੀਕ ਨੂੰ ਰਾਤੋਂ ਰਾਤ ਹੀ ਚੇਂਜ ਹੋਇਆ। ਅੱਜ ਰਾਤ ਨੂੰ ਕਿਹੜੇ ਅਪਡੇਟ ਹੁੰਦੇ, ਨੋ ਵਨ ਨੋਜ਼। ਕਈਆਂ ਦੀਆਂ ਫਾਈਲ ਬਾਈ ਤਰੀਕ ਨੂੰ ਸਾਡੇ ਤੋਂ ਲੱਗੀਆਂ ਵੀ, ਉਹ ਬੜੇ ਕਹਿੰਦੇ ਸਰ ਅਸੀਂ ਤਾਂ ਲੱਕੀ ਹੋ ਗਏ, ਲੱਕੀ ਆ ਨਾ। ਕਹਿੰਦੇ ਨਾ ਹਰ ਚੀਜ਼ ਹਰ ਬੰਦੇ ਲਈ ਡਿਪੈਂਡ ਕਰਦੀ ਹੈ ਕਿ ਹਾਂ ਉਹਦੇ ਨਾਲ ਜਿਹੜੀ ਕੀ ਬੀਤੀ ਹੈਗੀ ਆ। ਤੇ ਮੈਂ ਤਾਂ ਇੱਕੋ ਹੀ ਚੀਜ਼ ਕਹਿੰਦਾ ਹੁੰਦਾ ਵਾਂ, Canada ਜਾ ਕੇ ਵੀ ਆਪਾਂ ਨਾ ਪੂਰੀ ਦਿਨ ਰਾਤ ਇੱਕ ਮਿਹਨਤ ਤੇ ਲਾਉਣਾ। ਸੋ ਮਿਹਨਤ ਇੰਡੀਆ ਤੋਂ ਕਰਨੀ ਸ਼ੁਰੂ ਕਰ ਦਿਓ, ਪਰ ਆਪਣੀ ਇੰਗਲਿਸ਼ ਦੇ ਇੱਥੇ ਮਿਹਨਤ ਕਰਨੀ ਸ਼ੁਰੂ ਕਰ ਦਿਓ। ਇੱਕ ਬੱਚੇ ਦੀ ਇੱਕ ਬੈਂਡ ਵੱਧਦੇ ਨਹੀਂ ਵੱਧਦੇ, ਪਤਾ ਇਹ ਸਵਾਲ ਕਿਉਂ ਆ? ਕਿਤੇ ਰਿਫਿਊਜ਼ਲ ਨਾ ਲੱਗ ਜੇ, ਕਿਤੇ ਟ੍ਰੈਂਡ ਨੈਗੇਟਿਵ ਨਾ ਹੋ ਜੇ। ਸੋ ਜੇ ਜ਼ਿਆਦਾ ਡਰ ਆ, ਜਿਹੜੀ ਉੱਥੇ ਜਾ ਕੇ ਮਿਹਨਤ ਕਰਨੀ, ਆਪਾਂ ਪਹਿਲਾਂ ਹੀ ਮਿਹਨਤ ਕਰ ਲਈਏ, ਸੋ ਡਰ ਹੀ ਨਾ ਰਵੇ। ਜੇ ਟ੍ਰੈਂਡ ਨਹੀਂ ਵੀ ਹੁੰਦੇ, ਆਇਲਸ ਬੈਂਡ ਨਹੀਂ ਵੱਧਦੇ, ਜੇ ਮੇਰੇ ਆਇਲਸ ਬੈਂਡ ਵੱਧ ਵੀ ਗਏ ਆ, ਕੀ ਹੋਏਗਾ? ਦੋ ਕੰਮ ਹੋਣੇ। ਇੱਕ ਤਾਂ ਤੁਹਾਡੇ ਬੱਚੇ ਦਾ ਤੁਹਾਡਾ ਆਪਣਾ ਕੌਨਫੀਡੈਂਸ ਸੱਤਵੇਂ ਅਸਮਾਨ ਤੇ ਪਹੁੰਚ ਜਾਣਾ ਕਿ ਹਾਂ ਵੀ ਆਈ ਨੋ ਇੰਗਲਿਸ਼, ਮੇਰੇ ਤੋਂ ਇੰਗਲਿਸ਼ ਹੈਗਾ, ਮੇਰਾ ਆਈਵ ਗੋਟ ਸਰਟੀ ਮੇਰੇ ਤੋਂ ਰਿਟਨ ਸਰਟੀਫਿਕੇਟ ਵੀ ਹੈਗਾ, ਜਿਹੜਾ ਕਿ ਜਦੋਂ Job ਵੀ ਤੁਸੀਂ ਉੱਥੇ ਕਰਨੀ ਆ, ਐਨ ਤੁਹਾਡੇ ਕੋਲ ਮਤਲਬ ਕਿ ਨਾ ਅੰਦਰੋਂ ਹੀ ਜਿਹੜਾ ਕਿ ਕੌਨਫੀਡੈਂਸ ਹੋਣਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਦੂਜੀ ਚੀਜ਼ ਆ, ਜੇ ਵੈਸੇ ਰੂਲ ਵੀ ਜਿਹੜਾ ਚੇਂਜ ਕਰਦੇ ਆ, ਡਰ ਹੀ ਨਹੀਂ ਹੈਗਾ, ਆਪਾਂ ਤਾਂ ਸਾਰੀਆਂ ਰਿਕੁਆਇਰਮੈਂਟ ਫੁੱਲਫਿਲ ਕੀਤੀਆਂ। ਤੀਜਾ ਬੈਨੀਫਿਟ ਹੋਰ ਵੀ ਹੈ ਜਿਹੜਾ ਮੈਂ ਪਹਿਲਾਂ ਕਿਹਾ ਨਹੀਂ, ਉਹ ਕੀ ਹੈਗਾ? ਮਨ ਪਸੰਦ ਦਾ ਕਾਲਜ, ਮਨ ਪਸੰਦ ਦੀ ਲੋਕੇਸ਼ਨ ਤੇ ਜਿਹੜੇ ਕਿ ਤੁਸੀਂ ਜਾ ਸਕਦੇ ਆ। ਸੋ ਇਹ ਤਾਂ ਮੇਰਾ ਅਜੇ ਤਜਰਬਾ। ਸੋ ਮੈਂ ਇਸ ਚੀਜ਼ ਨੂੰ ਇਸ ਵੀਡੀਓ ਦੇ ਵਿੱਚ, ਕਈ ਸ਼ਾਇਦ ਬੱਚੇ ਸੁਣਨਾ ਚਾਹੁੰਦੇ, ਡੇਟ ਨਹੀਂ ਦੱਸੀ, ਉਹ ਯਾਰ ਹੈ ਹੀ ਨਹੀਂ ਡੇਟ ਕੋਈ। ਇਹ ਚੀਜ਼ ਨੂੰ ਸਿਰਫ ਤੁਹਾਨੂੰ ਮੈਂ ਐਗਜ਼ਾਮਪਲਸ ਦੇ ਕੇ ਸਮਝਾਉਣ ਦੀ ਟਰਾਈ ਕੀਤੀ ਆ। ਰਿਊਮਰ ਨਹੀਂ, ਕਿਸੇ ਰਿਊਮਰ ਹੀ ਹੈ ਸਾਰਾ ਕੁਝ, ਗੱਲਾਂ ਮਗਰ ਨਹੀਂ ਆਉਣਾ। ਗੱਲਾਂ ਮਗਰ ਆ ਕੇ ਸਭ ਬੱਚੇ ਸਮਝ ਗਏ ਹੋਣੇ ਕਿ Private ਕਾਲਜ ਸਿਰਫ ਉਹ ਬੱਚਾ ਲਵੇ ਜਿਹਦੀ ਪ੍ਰੋਫਾਈਲ ਆਲਰੇਡੀ ਖਰਾਬ ਹੋ ਚੁੱਕੀ ਹੈ, ਜਾਂ ਜਿਹੜੇ ਪੂਰਾ ਵਾਹ ਲਾ ਲਿਆ, ਉਹਦੇ ਬੈਂਡ ਨਹੀਂ ਵੱਧਦੇ ਹੈਗੇ, ਸਰਕਾਰੀ ਕਾਲਜ ਐਡਮਿਸ਼ਨ ਨਹੀਂ ਲੈ ਸਕਦਾ, ਸਿਰਫ ਉਹ ਬੱਚਾ ਲਵੇ। ਨਹੀਂ ਤਾਂ ਸਾਰੇ ਪੈਸੇ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ, ਉਹ ਸਮਝ ਲਓ ਸਾਰੇ ਪੈਸੇ ਆ ਆਪਣੇ ਤੁਸੀਂ ਖਰਾਬ ਕਰਨ ਵਾਲੇ ਪਾਸੇ ਜਾਓਗੇ। Private ਕਾਲਜ ਪਿਨੈਕਲ ਵੀ ਕਰਦਾ, ਪਿਨੈਕਲ ਕੋਲ ਵੀ ਬੱਚੇ ਗਏ ਆ, ਯੈਸ ਕਰਦਾ ਵੀ ਰਹੂੰਗਾ। ਸੋ ਇੱਦਾਂ ਦੀ ਤਾਂ ਗੱਲ ਨਹੀਂ ਹੈਗੀ ਕਿ ਨਹੀਂ ਕਰੂੰਗਾ, ਬਟ ਹਾਂ ਸਾਰੇ ਬੱਚੇ ਨਹੀਂ, ਕੇਸ ਟੂ ਕੇਸ ਵੇਰੀ ਕਰਕੇ ਬੱਚੇ ਨੂੰ ਸਾਰੇ ਉਹਦੇ ਫਾਇਦੇ ਨੁਕਸਾਨ ਜਿਹੜੇ ਕੀ ਆ ਸਮਝਾ ਕੇ then ਅਸੀਂ ਸਿਰਫ ਬੱਚੇ ਨੂੰ Private ਕਾਲਜ ਕਰਦੇ ਹਾਂ। ਜੇ ਮੈਂ ਦੱਸ ਵੀ ਦਵਾਂ, Private ਕਾਲਜ ਉਹੀ ਬੱਚੇ ਆ ਜਿਹੜੇ ਮੈਂ ਵੀ ਕਹਿੰਦਾ ਨਾ, ਚਾਰ ਬੈਂਡ ਵਾਲਾ ਬੱਚਾ ਬੇਟਾ Private ਕਾਲਜ ਹੀ ਗਿਆ, ਯੈਸ ਮੇਰੇ ਕੋਲ ਹੀ ਗਿਆ, ਹੋਰ ਆਪਸ਼ਨ ਹੀ ਨਹੀਂ ਸੀ। ਬੱਚੇ ਨੂੰ ਕਹਿੰਦਾ ਬੇਟਾ ਕਰ ਲਾ, ਨਹੀਂ ਸਰ ਮੈਂ ਨਹੀਂ ਕਰ ਸਕਦਾ। ਹਾਂ, ਉਹ ਬੱਚਾ Private ਕਾਲਜ ਹੀ ਗਿਆ, ਜੋ ਕਿ ਕੌੜਾ ਸੱਚ ਆ, ਮੇਰੀ ਦੁਕਾਨਦਾਰੀ ਅਲਾਉ ਨਹੀਂ ਕਰਦੀ ਮੈਂ ਇੱਥੇ ਬੋਲਾਂ।
ਬਟ ਸੱਚ ਨੇ ਸੱਚ ਹੀ ਰਹਿਣਾ। ਤੇ ਮੈਂ ਤਾਂ ਉਹ ਬੱਚੇ ਨੂੰ ਕਹਿੰਦੇ, ਜਿਹੜੇ ਚਲੇ ਗਏ ਚਲੇ ਗਏ, ਤੁਸੀਂ ਕੀ ਕਰਨਾ, ਤੁਹਾਡੇ ਲਈ ਫਾਇਦੇ ਨੁਕਸਾਨ ਕੀ ਹੈਗੇ ਆ, ਤੇ ਜਰੂਰ ਪਿਨੈਕਲ ਕੋਲ ਜੇ ਵਿਜ਼ਿਟ ਕਰਦੇ ਆ, ਆਪਣੇ ਸਾਰੇ ਡਾਊਟ ਕਲੀਅਰ ਕਰਕੇ ਹੀ ਜਿਹੜੀ ਆਪਣੀ ਕਿਸਮਤ ਆ ਸਾਡੇ ਹੱਥਾਂ 'ਚ ਦੇ ਕੇ ਜਾਓ। ਤੇ ਮੈਂ ਉਮੀਦ ਕਰਦਾ ਜੇ ਅੱਗੇ ਆਉਣ ਵਾਲਾ ਸਮਾਂ ਔਖਾ ਵੀ ਆਉਂਦਾ ਨਾ, ਬਟ ਤੁਸੀਂ ਮਿਹਨਤ ਨਾ ਛੱਡਿਓ, ਤੁਸੀਂ ਸਹੀ ਸਲਾਹਕਾਰ ਸਾਡੇ, ਮੈਂ ਤਾਂ ਕਹੂੰਗਾ ਸਾਡੇ ਕੋਲ ਆਓ, ਜਰੂਰ ਜੁੜੇ ਰਹੋ ਸਾਡੇ ਨਾਲ ਤੇ ਜਰੂਰ ਤੁਹਾਡੇ ਬਾਹਰ ਜਾਣ ਦਾ ਸੁਪਨਾ ਪੂਰਾ ਹੋਊਗਾ। ਸਤਿ ਸ਼੍ਰੀ ਅਕਾਲ ਜੀ।
ਚਲੋ, ਬਹੁਤ ਬਹੁਤ ਮਹੱਤਵਪੂਰਨ ਜਾਣਕਾਰੀ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਇਸ ਨੰਬਰ ਤੇ ਜ਼ਰੂਰ ਟੈਲੀਫੋਨ ਕਰਕੇ ਤੀਰਥ ਜੀ ਤੋਂ ਹੋਰ ਕਲੈਰਿਟੀ ਲੈ ਸਕਦੇ ਹੋ। ਧੰਨਵਾਦ।